ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਅਰਵਿੰਦਰਪਾਲ ਸਿੰਘ Royal Travels ਤੋਂ। ਯੂ ਐਸ ਵੀਜ਼ਾ ਨੂੰ ਲੈ ਕੇ ਹਮੇਸ਼ਾ ਨਵੀਆਂ ਅਪਡੇਟਸ ਤੁਹਾਨੂੰ ਇਸੇ ਚੈਨਲ ਤੇ ਲਗਾਤਾਰ ਇਸੇ ਤਰੀਕੇ ਨਾਲ ਮਿਲਣਗੀਆਂ। ਦੋਸਤੋ, ਦਸੰਬਰ ਦੇ ਵਿੱਚ ਬਹੁਤ ਸਾਰੀਆਂ ਚੇਨਈ ਦੇ ਵਿੱਚ B one B two ਦੀਆਂ ਅਪਾਇੰਟਮੈਂਟਸ ਕੈਂਸਲ ਹੋਈਆਂ ਸੀ। ਉਹ ਵਾਲੀਆਂ ਅਪਾਇੰਟਮੈਂਟਸ ਅੰਬੈਸੀ ਨੇ ਰੀਸ਼ਡਿਊਲ ਕੀਤੀਆਂ ਨੇ ਹੁਣ, because ਬਹੁਤ ਸਾਰੇ ਐਪਲੀਕੈਂਟ ਪਰੇਸ਼ਾਨ ਸੀ ਕਿ ਉਹਨਾਂ ਦੀ ਅਪਾਇੰਟਮੈਂਟ ਕੈਂਸਲ ਹੋ ਗਈ, ਨਵੀਂ ਤਰੀਕ ਆਈ ਨਹੀਂ। ਸੋ ਜਨਵਰੀ ਦੋ ਹਜ਼ਾਰ ਚੌਵੀ ਦੇ ਵਿੱਚ ਉਹ ਸਾਰੀਆਂ ਜਿਹੜੀਆਂ ਕੈਂਸਲਡ ਅਪਾਇੰਟਮੈਂਟਸ ਆ, ਆਟੋਮੈਟਿਕਲੀ ਰੀਸ਼ਡਿਊਲ ਹੋ ਜਾਣਗੀਆਂ। ਸੋ ਆਪਣੀ ਈਮੇਲ ਚੈੱਕ ਕਰਦੇ ਰਹੋ, ਅਗਰ ਕਿਸੇ ਏਜੰਟ ਕੋਲੋਂ ਫਾਈਲ ਕਰਵਾਈ ਹੈ ਤਾਂ ਵੀ ਚੈੱਕ ਕਰਦੇ ਰਹੋ, ਅਗਰ ਪੈਸੇ ਦੇ ਕੇ ਤਰੀਕ ਹੀ ਖਰੀਦੀ ਹੈ ਤਾਂ ਵੀ ਤੁਹਾਨੂੰ ਉਸੇ ਬੰਦੇ ਨਾਲ ਸੰਪਰਕ ਕਰਨਾ ਪਊਗਾ ਜਿੱਥੋਂ ਤੁਸੀਂ ਅਪਾਇੰਟਮੈਂਟਸ ਬੁੱਕ ਕੀਤੀਆਂ ਨੇ। ਯੂ ਐਸ ਵੀਜ਼ਾ ਦੀਆਂ ਕੋਈ ਵੀ ਅਪਾਇੰਟਮੈਂਟਸ Royal Travels ਨਾਲ ਕਦੇ ਵੀ ਬੁੱਕ ਕਰਨੀਆਂ ਚਾਹੁੰਦੇ ਹੋ, ਹਮੇਸ਼ਾ ਫ੍ਰੀ ਨੇ। ਤੁਹਾਡੀ ਪੂਰੀ ਐਪਲੀਕੇਸ਼ਨ ਫ੍ਰੀ ਹੁੰਦੀ ਹੈ, ਤੁਹਾਡੇ ਸਾਰੀ ਇੰਟਰਵਿਊ ਪ੍ਰੈਪਰੇਸ਼ਨ ਫ੍ਰੀ ਹੁੰਦੀ ਹੈ ਔਰ ਅਸੀਂ ਤੁਹਾਨੂੰ ਜ਼ਿੰਮੇਵਾਰੀ ਨਾਲ ਕਹਿੰਦੇ ਹਾਂ, ਅੰਬੈਸੀ ਜਾਓਗੇ ਕਿਸੇ ਵੀ ਕੈਟਾਗਰੀ ਦੇ ਵਿੱਚ ਕੋਈ ਸਵਾਲ ਐਸਾ ਨਹੀਂ ਹੋਊਗਾ ਜਿਹੜਾ ਤੁਹਾਨੂੰ ਪਹਿਲਾਂ ਤੋਂ ਪਤਾ ਨਹੀਂ ਹੋਊਗਾ ਔਰ ਕੋਈ ਜਵਾਬ ਐਸਾ ਨਹੀਂ ਹੋਊਗਾ ਜਿਹੜਾ ਤੁਹਾਨੂੰ ਪਹਿਲਾਂ ਤੋਂ ਪਤਾ ਨਹੀਂ ਹੈ। ਹਰ ਇੱਕ ਚੀਜ਼ ਇੱਕ ਮੈਕੈਨਿਜ਼ਮ ਦੇ ਇੱਕ ਤਰੀਕਾ ਹੈ ਜਿਹਦੇ ਤੁਹਾਨੂੰ ਹਰ ਇੱਕ ਚੀਜ਼ ਸਮੇਂ ਤੋਂ ਪਹਿਲਾਂ ਪਤਾ ਹੋਊਗਾ ਔਰ ਕਿਸੇ ਚੀਜ਼ ਲਈ ਕੋਈ ਐਕਸਟਰਾ ਪੈਸੇ ਖਰਚਣ ਦੀ ਵੀ ਲੋੜ ਨਹੀਂ ਹੈ। ਸੋ ਯੂ ਐਸ ਵੀਜ਼ਾ ਅਪਲਾਈ ਕਰਨਾ ਹੈ, ਕਾਲ ਕਰੋ ਬਾਨਵੇਂ ਇੱਕ ਸੌ ਅਠਾਹਠ ਬਾਨਵੇਂ ਇੱਕ ਸੌ ਅਠਾਹਠ। ਮੈਂ ਔਰ ਮੇਰੀ ਟੀਮ ਅਵੇਲੇਬਲ ਆ, ਤੁਸੀਂ ਮੇਰੇ ਨਾਲ ਪਰਸਨਲੀ ਆ ਕੇ ਆਫਿਸ ਵੀ ਮਿਲ ਸਕਦੇ ਹੋ। ਸੋ ਉਮੀਦ ਕਰਦੇ ਹਾਂ ਤੁਹਾਡੇ ਵੀਜ਼ੇ ਦੇ ਸਫ਼ਰ ਵਿੱਚ ਅਸੀਂ ਜ਼ਰੂਰ ਹੈਲਪਫੁਲ ਹੋਵਾਂਗੇ।